ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ 'ਚ ਆਪਾਂ ਨੈਕ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਹੀ ਜਿਹੜਾ ਅੱਜ ਕੱਲ੍ਹ ਟ੍ਰੈਂਡ 'ਚ ਚੱਲ ਰਿਹਾ, ਗਲਾਸ ਨੈਕ ਕਹਿ ਦਿੰਦੇ ਆ ਉਹਨੂੰ, ਉਹ ਆਪਾਂ ਡਿਜ਼ਾਈਨ ਤੁਹਾਨੂੰ ਬਣਾ ਕੇ ਦਿਖਾਵਾਂਗੇ। ਬਹੁਤ ਹੀ ਈਜ਼ੀ ਢੰਗ ਨਾਲ ਜਿਹੜਾ ਆਪਾਂ ਤੁਹਾਨੂੰ ਡਿਜ਼ਾਈਨ ਬਣਾ ਕੇ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੋ, ਸਾਰਾ ਡਿਜ਼ਾਈਨ ਜ਼ਰੂਰ ਦੇਖਿਓ, ਬਹੁਤ ਸੋਹਣਾ ਬਣ ਕੇ ਰੈਡੀ ਹੋਊਗਾ। ਜਿਹੜੇ ਖੁਦ ਸਟਿਚ ਕਰਦੇ ਨੇ ਤੇ ਉਹ ਜ਼ਰੂਰ ਬਣਾ ਸਕਦੇ ਨੇ ਇਹ ਡਿਜ਼ਾਈਨ। ਜੇ ਤੁਹਾਨੂੰ ਸਿਲਾਈ ਥੋੜ੍ਹੀ ਬਹੁਤੀ ਆਉਂਦੀ ਹੈ ਤਾਂ ਵੀ ਤੁਸੀਂ ਇਹ ਡਿਜ਼ਾਈਨ ਜਿਹੜੀ ਵੀਡੀਓ ਦੀ ਹੈਲਪ ਨਾਲ ਤੁਸੀਂ ਬਣਾ ਸਕਦੇ ਹੋ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ।
ਨਾ ਸ਼ਰਟ ਲੈ ਲਈ ਹੈ। ਸ਼ਰਟ 'ਚ ਆਪਣੇ ਦੇਖੋ ਕੱਟਾਂ ਜਿਹੜੀਆਂ ਪਾਈਆਂ ਹੋਈਆਂ ਨੇ ਪਹਿਲਾਂ ਤੋਂ ਹੀ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਸ਼ਰਟ 'ਚ ਕਟਿੰਗ ਕਰਾਂਗੇ। ਪਹਿਲਾਂ ਇੱਥੇ ਆਪਣਾ ਨੈਕ ਬਣੂਗਾ। ਸ਼ਰਟ ਦੀ ਕਟਿੰਗ ਕਿੰਨੀ ਕਰਾਂਗੇ ਜੀ ਆਪਾਂ? 3 ਇੰਚ। 3 ਇੰਚ ਜਿਹੜੀ ਕਟਿੰਗ ਹੋ ਜੂਗੀ, ਚੌੜਾਈ, ਗਲੇ ਦੀ ਚੌੜਾਈ 3 ਇੰਚ ਹੋਊਗੀ, ਕਿਉਂਕਿ ਆਪਣੀ ਪੱਟੀ ਪਊਗੀ ਜੀ ਉਹ ਕਵਰ ਹੋ ਜੂਗਾ ਤੇ ਜਿੰਨਾ ਵੀ ਹੈ ਨਾ ਆਪਾਂ ਮਾਰਜਨ ਲਿਆ ਹੈਗਾ ਤੇ ਉਹ ਕਵਰ ਹੋ ਕੇ ਚੌੜਾਈ ਗਲੇ ਦੀ ਘੱਟ ਹੀ ਰਹਿ ਜੂਗੀ। ਆਪਾਂ ਸਿਰਫ ਕਟਿੰਗ ਪਹਿਲਾਂ 3 ਇੰਚ ਕਰ ਰਹੇ ਹਾਂ। ਤੇ ਨੀਚੇ ਨੂੰ ਆਪਾਂ ਲਵਾਂਗੇ ਜੀ 12 ਇੰਚ। 12 ਇੰਚ ਤੇ ਨਿਸ਼ਾਨੀ ਲਾਵਾਂਗੇ ਤੇ 12 ਤੋਂ ਨੀਚੇ ਨੂੰ ਇਸ ਤਰ੍ਹਾਂ ਕੱਟ ਕਿਵੇਂ ਹੋਊਗਾ? 1 ਇੰਚ, 1 ਇੰਚ, ਠੀਕ ਹੈ ਜੀ। ਤੇ ਹੁਣ ਆਪਾਂ ਇਸ ਲਾਈਨ ਨੂੰ ਇਸ ਨਿਸ਼ਾਨੀ ਨਾਲ ਮਿਲਾ ਲਾਂਗੇ। ਬਹੁਤ ਸੋਹਣਾ ਬਣ ਕੇ ਜਿਹੜਾ ਆਪਣਾ ਨੈਕ ਡਿਜ਼ਾਈਨ ਰੈਡੀ ਹੋਊਗਾ ਇਸ ਤਰ੍ਹਾਂ। ਹੁਣ ਇਹਨੂੰ ਆਪਾਂ ਕੱਟ ਕਰ ਲਾਂਗੇ। ਬਹੁਤ ਛੋਟਾ ਗਲਾ ਪਹਿਨਣਾ ਪਸੰਦ ਕਰਦੇ ਨੇ ਜੀ ਉਹ ਜਿਨ੍ਹਾਂ ਦਾ ਇਹ ਸੂਟ ਆ। ਕਾਫੀ ਪਤਲੇ ਨੇ, ਜਿਵੇਂ ਆਪਾਂ 3 ਇੰਚ ਦੀ ਚੌੜਾਈ ਲਈ ਹੈ ਨਾ, ਜੇ ਨਾਰਮਲ ਸਾਈਜ਼ ਦੇ, ਜਿਵੇਂ ਇਹਨਾਂ ਦਾ ਤਾਂ ਸਿਰਫ 18 ਘੇਰਾ, ਛਾਤੀ ਹੋ ਗਈ ਇਹਨਾਂ ਦੀ 17, ਕਮਰ ਵੀ 14, ਬਹੁਤ ਪਤਲੇ ਨਾਪ ਹੈ ਜੀ ਇਹ। ਤੁਸੀਂ ਜਿਵੇਂ ਚੌੜਾਈ ਆਪਾਂ ਲਈ ਹੈ ਜੀ 3 ਇੰਚ, ਤੁਸੀਂ 3.25 ਲੈ ਲਿਓ, ਠੀਕ ਆ ਜਾਊਗਾ। ਇਹਨਾਂ ਦਾ ਰਹਿ ਜੂ ਗਲੇ ਦੀ ਚੌੜਾਈ 2.25 ਤਿਆਰ ਤੇ ਆਪਣਾ ਰਹੂਗਾ ਜੀ 2.5 ਜੇ ਤੁਸੀਂ 3.25 ਲਓਗੇ ਤਾਂ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਇਸ ਤਰ੍ਹਾਂ ਨੈਕ ਬਣ ਕੇ ਰੈਡੀ ਹੋਇਆ, ਠੀਕ ਹੈ ਜੀ। ਇਸ ਤਰ੍ਹਾਂ ਦੀ ਲੁੱਕ ਦੇ ਰਿਹਾ। ਹੁਣ ਆਪਾਂ ਕੱਚੀ ਸੀਨ ਲਾਈ ਹੈ, ਹੁਣ ਕੀ ਕਰਨਾ ਆਪਾਂ ਨੇ ਇਸ 'ਚ ਲੇਸ ਦਾ ਡਿਜ਼ਾਈਨ ਵੀ ਐਡ ਕਰਨਾ। ਤਾਂ ਇਸ ਤਰ੍ਹਾਂ ਇਹਦੇ ਨਾਲ ਬਿਲਕੁਲ ਨਾਲ ਨਾਲ ਜਿੱਥੇ ਆਪਾਂ ਬੁਕਰਮ ਰੱਖੀ ਹੋਈ ਹੈ ਉੱਥੇ ਆਪਾਂ ਇਸ ਤਰ੍ਹਾਂ ਲੇਸ ਲਾਵਾਂਗੇ। ਲੇਸ ਨਾਲ ਨਾਲ ਰੱਖ ਲਵਾਂਗੇ, ਲਾ ਕੇ ਦਿਖਾਉਣੇ ਆ ਤੁਹਾਨੂੰ ਆਪਾਂ।
ਸਫਾਈ ਨਾਲ ਪੂਰਾ ਵਧੀਆ ਹੈ ਨਾ, ਚਾਹੇ ਸੋਚ ਸੋਚ ਕੇ ਕਰ ਲਿਓ, ਕਾਹਲੀ ਨਾ ਕਰਿਓ, ਕਿਉਂਕਿ ਕਾਹਲੀ 'ਚ ਕਦੇ ਵੀ ਕੰਮ ਸਹੀ ਨਹੀਂ ਹੁੰਦਾ। ਜਿੰਨਾ ਆਪਾਂ ਧਿਆਨ ਨਾਲ ਕਰਾਂਗੇ, ਸੋਚ ਸਮਝ ਕੇ ਕਰਾਂਗੇ, ਟਿਕਿਆਈ ਨਾ ਕਰਾਂਗੇ, ਉਨਾ ਹੀ ਕੰਮ 'ਚ ਜਿਹੜੀ ਸਫਾਈ ਆਉਂਦੀ ਹੈ। ਡਿਜ਼ਾਈਨ ਬਣਾਉਣ ਵੇਲੇ ਤਾਂ ਕਦੇ ਵੀ ਜਲਦਬਾਜ਼ੀ ਨਾ ਕਰਿਆ ਕਰੋ। ਇਸ ਤਰ੍ਹਾਂ ਆਪਾਂ ਸੀਨ ਲਾ ਲਾਂਗੇ। ਦੇਖੋ ਤੁਸੀਂ, ਇੱਥੇ ਸੀ ਆਪਣੀ ਬੁਕਰਮ ਇੰਨੀ, ਤੇ ਆਪਾਂ ਬੁਕਰਮ ਦੇ ਨਾਲ ਨਾਲ ਇਸ ਤਰ੍ਹਾਂ ਉੱਪਰ ਲੇਸ ਰੱਖ ਕੇ ਜਿਹੜੀ ਇਹ ਸੀਨ ਲਾ ਰਹੇ ਹਾਂ। ਸਾਈਡ ਆਪਾਂ ਇਸ ਤਰ੍ਹਾਂ ਲੇਸ ਲਾ ਲਈ। ਠੀਕ ਹੈ ਜੀ, ਲੇਸ ਆਪਾਂ ਨੇ ਜਿਹੜੀ ਲਾ ਲਈ ਹੈ। ਤੇ ਹੁਣ ਆਪਾਂ ਕੀ ਕਰਨਾ, ਜਿਹੜਾ ਆਪਣਾ ਨੈਕ ਡਿਜ਼ਾਈਨ ਬਣਿਆ ਹੋਇਆ ਸੀ ਉਸ ਤੇ ਇਸ ਤਰ੍ਹਾਂ ਆਪਾਂ ਰੱਖ ਲਾਂਗੇ ਪੱਟੀ ਨੂੰ ਉਲਟਾ ਕਰਕੇ। ਜਿੱਥੇ ਜਿੱਥੇ ਆਪਾਂ ਲੇਸ ਦੀ ਸੀਨ ਲਾਈ ਸੀ ਉੱਥੇ ਉੱਥੇ ਆਪਾਂ ਹੁਣ ਇਹਨੂੰ ਜੋੜਨ ਵਾਸਤੇ, ਗਲੇ ਦੇ ਉੱਪਰ ਪੱਟੀ ਨੂੰ ਜੋੜਨ ਵਾਸਤੇ ਸੀਨ ਲਾਵਾਂਗੇ। ਜਮਾ ਉੱਪਰ ਉੱਪਰ ਚੱਲਣੀ ਚਾਹੀਦੀ ਹੈ ਜੀ ਜਿਹੜੀ ਇਹ ਸੀਨ ਹੋਊਗੀ। ਇਸੇ ਤਰ੍ਹਾਂ ਹੀ ਆਪਾਂ ਜਿਹੜੀ ਦੂਜੀ ਪੱਟੀ ਲਾਉਣੀ ਆ, ਇਸ ਤਰ੍ਹਾਂ ਤੁਸੀਂ ਦੇਖੋ, ਇੱਕ ਸਾਈਡ ਜਿਹੜੀ ਆਪਣੇ ਡਿਜ਼ਾਈਨ ਦੀ ਬਣ ਗਈ। ਹੁਣ ਸੇਮ ਦੂਜੇ ਸਾਈਡ ਵੀ ਆਪਾਂ ਇਸ ਤਰ੍ਹਾਂ ਹੀ ਪੱਟੀ ਲਾਵਾਂਗੇ। ਆਪਾਂ ਜਿਹੜੀ ਦੋਨੇ ਪੱਟੀਆਂ ਨੇ, ਦੋਨੇ ਪੱਟੀਆਂ ਦੋਨੇ ਸਾਈਡ ਦੀ ਆਪਾਂ ਨੇ ਰੈਡੀ ਕਰ ਲਈਆਂ ਨੇ। ਤੇ ਆਪਾਂ ਹੁਣ ਇਸ 'ਚ ਪੈਚ ਪਾਉਣਾ, ਪੈਚ ਕਿਵੇਂ ਪਾਉਣਾ ਉਹ ਤੁਹਾਨੂੰ। ਹੁਣ ਆਪਾਂ ਜਿਹੜਾ ਨੀਚੇ ਪੈਚ ਲੈ ਲਿਆ, ਪੈਚ ਆਪਾਂ ਕਟਿੰਗ ਫੇਰ ਕਰ ਦਾਂਗੇ। ਆਪਾਂ ਨਾ ਨਿਸ਼ਾਨੀ ਲਾ ਲਈਏ ਪਹਿਲਾਂ ਇਹਦੀ ਵੀ ਆਪਾਂ ਨੂੰ ਨੈਕ ਰੈਡੀ ਕਿੰਨਾ ਚਾਹੀਦਾ। ਆਪਾਂ ਤੁਸੀਂ ਦੇਖੋ, ਆਪਾਂ ਨੂੰ ਸਿਰਫ ਇਹਨਾਂ ਦਾ ਗਲਾ ਰੈਡੀ ਹੁੰਦਾ 5.5, 5.5 ਹੁੰਦਾ ਨਾ, ਛੋਟਾ ਨੈਕ ਹੀ ਇਹਨਾਂ ਦਾ, 5.5 ਹੀ ਰੈਡੀ ਹੋਊਗਾ। ਤਾਂ ਹੁਣ ਆਪਾਂ ਕੀ ਕਰਨਾ, ਇੱਥੋਂ ਆਪਾਂ ਮਿਣਾਂਗੇ ਡੂੰਘਾ 5.5, ਡੂੰਘਾ ਹੋਊਗਾ ਜੀ 6 ਰੈਡੀ, ਕਿਉਂਕਿ ਉੱਪਰੋਂ ਅੱਧਾ ਇੰਚ ਫੇਰ ਆ ਜਾਊਗਾ। 6 ਲੈਣਾ ਆਪਾਂ, 5.5 ਰੈਡੀ ਹੋਊਗਾ। 6 ਤੇ ਆਪਾਂ 6 ਤੱਕ ਆਪਾਂ ਪੈਚ ਲਿਆਉਣਾ ਇਹ। ਇੱਕ ਵਾਰ ਆਪਾਂ ਨੀਚੇ ਜਿੱਥੇ ਸੈਟਿੰਗ ਆਉਂਦੀ ਆਪਾਂ ਉੱਥੇ ਰੱਖ ਕੇ ਨਾਪ ਲੈ ਲੈਂਦੇ ਹਾਂ। ਇੱਥੇ ਸਹੀ ਲੱਗ ਰਿਹਾ ਜੀ। ਹੁਣ ਕੀ ਕਰਨਾ ਆਪਾਂ ਇਸ ਤਰ੍ਹਾਂ ਸੀਨ ਲਾ ਲਾਂਗੇ, ਸੀਨ ਲਾ ਕੇ ਤੁਹਾਨੂੰ ਦਿਖਾਉਂਦੇ ਹਾਂ ਜੀ।
ਉਹ ਆਪਾਂ ਕੱਟ ਕਰ ਲਿਆ ਤੇ ਜਿਹੜੇ ਥ੍ਰੈਡ ਲੱਗੇ ਹੋਏ ਸੀ ਉਹ ਵੀ ਆਪਾਂ ਕੱਟ ਕਰ ਲਏ ਨੇ ਤੇ ਇਸ ਤਰ੍ਹਾਂ ਦੀ ਲੁੱਕ ਦੇ ਰਿਹਾ ਆਪਣਾ ਜਿਹੜਾ ਨੈਕ ਡਿਜ਼ਾਈਨ ਬਣਿਆ ਹੋਇਆ। ਪਹਿਲਾਂ ਆਪਾਂ ਇਹਦੇ ਨਾਲ ਦੇ ਆਪਾਂ ਡਿਜ਼ਾਈਨ ਬਣਾਏ ਸੀਗੇ, ਜਿਵੇਂ ਇੱਥੇ ਬੋਲ ਲਾ ਦਿੰਦੇ ਹੁੰਦੇ ਸੀ, ਤੇ ਉਹਦੇ ਨਾਲ ਦੇ ਵੀ ਕਾਫੀ ਆਪਣੇ ਸੇਮ ਹੀ ਬਣ ਕੇ ਗਏ ਨੇ। ਬਾਕੀ ਪਿੰਟੈਕਸ ਪਾ ਕੇ ਵਿੱਚ ਮੋਤੀ ਲਾ ਦਿੰਦੇ ਸੀ ਜਾਂ ਫਿਰ ਹਨਾ ਬਟਨ ਮੜਾ ਕੇ ਲਾ ਦਿੰਦੇ ਸੀ। ਉਹ ਤੁਹਾਡੀ ਇੱਛਾ, ਜਿਵੇਂ ਦਾ ਤੁਸੀਂ ਕੋਈ ਵੀ ਡਿਜ਼ਾਈਨ ਚੇਂਜ ਕਰਨਾ ਚਾਹੁੰਦੇ ਹੋ, ਜਿਵੇਂ ਦਾ ਵੀ ਬਣਾਉਣਾ ਚਾਹੁੰਦੇ ਹੋ, ਤੁਸੀਂ ਬਣਾ ਸਕਦੇ ਹੋ। ਇੱਕ ਵਾਰ ਤੁਹਾਨੂੰ ਪਤਾ ਲੱਗ ਗਿਆ ਜੀ ਆਪਾਂ ਕਿਵੇਂ ਨੈਕ ਬਣਦਾ, ਕਿਵੇਂ ਹੁੰਦਾ। ਅੱਜ ਕੱਲ੍ਹ ਬਹੁਤ ਹੀ ਟ੍ਰੈਂਡ 'ਚ ਚੱਲ ਰਿਹਾ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਇਆ ਹੋਣਾ। ਦਿਖਾਇਓ ਇੱਥੋਂ, ਬਹੁਤ ਹੀ ਸੋਹਣਾ ਜਿਹੜਾ ਸਫਾਈ ਤੇ ਆਪਣਾ ਨੈਕ ਡਿਜ਼ਾਈਨ ਬਣ ਕੇ ਰੈਡੀ ਹੋਇਆ ਜੀ। ਫਿਰ ਨਵੀਂ ਵੀਡੀਓ 'ਚ ਆਪਾਂ ਕੁਛ ਨਾ ਕੁਛ ਨਵਾਂ ਲੈ ਕੇ ਆਉਂਦੇ ਰਵਾਂਗੇ ਜੀ। ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।